ਸਲਾਮੀ ਦੇ ਰਹੀ ਆ। ਇਹ ਸਲਾਮੀ ਦੇਣ ਦਾ ਅਸਲੀ ਤਰੀਕਾ ਆ।
ਫਤਿਹ ਫਤਿਹ।
ਸੰਤ ਬਾਬਾ ਬਲਵਿੰਦਰ ਸਿੰਘ ਜੀ ਵੀ। ਹੁਣ ਖਾਲਸਾ ਜੀ ਸਾਰੀ ਫੌਜ ਮਿਲ ਕੇ ਨਾ ਸਲਾਮੀ ਦਊਗੀ। ਆ ਤੁਹਾਨੂੰ ਅਸੀਂ ਸਲਾਮੀ ਦੇਣ ਦਾ ਇੱਕ ਸੱਚਾ ਸੁੱਚਾ ਤਰੀਕਾ ਦਿਖਾਉਂਦੇ ਆ। ਦੇਖਿਓ ਹੁੰਦਾ ਕੀ ਆ, ਜਦ ਸਾਰੀ ਫੌਜ ਜੰਗ ਨੂੰ ਚੜ੍ਹਦੀ ਆ, ਉਦੋਂ ਫੌਜ ਦਾ ਕੰਮ ਆ ਉਹ ਮਹਾਰਾਜ ਦੇ ਨਿਸ਼ਾਨ ਸਾਹਿਬ ਦੇ ਸਾਰੀਆਂ ਚੀਜ਼ਾਂ ਦੇ ਅੱਗੇ ਹੋਣ ਜੂਝ ਕੇ ਲੜਨ ਨੂੰ। ਜੂਝ ਕੋ ਕੰਮ ਹੈ ਸ਼ਤਰਨ ਕੋ ਕਹਿ ਕੇ ਉਹ ਸਾਰੀ ਫੌਜ ਦਾ ਕੰਮ ਹੈ ਮਹਾਰਾਜ ਜੀ ਦੇ ਅੱਗੇ ਰਹਿਣਾ। ਪਰ ਜਦ ਆਪਾਂ ਕੋਈ ਕਾਰਜ ਲਈ ਚਾਲੇ ਪਾ ਰਹੇ ਆ, ਠੀਕ ਹੈ, ਕੋਈ ਮਤਲਬ ਸਮਝੋ ਕੋਈ ਗੁਰਪੁਰਬ ਆ ਜਾਂ ਫਿਰ ਇੱਦਾਂ ਦੀ ਕੋਈ ਚੀਜ਼ ਆ, ਉਦੋਂ ਸਾਰੀ ਫੌਜ ਦਾ ਕੰਮ ਆ ਪਹਿਲਾਂ ਨਿਸ਼ਾਨ ਸਾਹਿਬ ਜਾਣ, ਫਿਰ ਮਹਾਰਾਜ ਜੀ ਦੇ ਸਰੂਪ ਸਾਹਿਬ ਜਾਣ, ਉਸ ਤੋਂ ਉਪਰੰਤ ਸਿੰਘ ਜਾਣ। ਅੱਜ ਕੱਲ੍ਹ ਆਪਾਂ ਕੀ ਕਰਦੇ ਆ, ਅੱਗੇ ਅੱਗੇ ਜਾਣ ਨੂੰ ਚੱਲਦੇ ਆ, ਬਟ ਉਹ ਮਰਿਆਦਾ 'ਚ ਨਹੀਂ ਆ, ਉਹ ਸਹੀ ਤਰੀਕਾ ਨਹੀਂ ਆ। ਸਾਡੇ ਗੁਰੂ ਜੀ ਨੇ ਸਾਨੂੰ ਆ ਕਿਹਾ ਵਾ ਕਿ ਹੁਣ ਤੁਸੀਂ ਆਹ ਵੀਡੀਓ ਜ਼ਰੂਰ ਬਣਾਇਓ ਮਰਿਆਦਾ ਦਿਖਾਉਣ ਦੇ ਲਈ। ਤੁਸੀਂ ਵੇਖਿਓ ਘੋੜੇ ਸਾਡੇ ਤੋਂ ਅੱਗੇ ਆ, ਉਸ ਤੋਂ ਉਪਰੰਤ ਸੱਚੇ ਮਹਾਰਾਜ ਜੀ ਤੇ ਉਸ ਤੋਂ ਉਪਰੰਤ ਸਾਰੀ ਆਪਣੀ HAZURI FAUJ ਹੋਊਗੀ। ਤੁਸੀਂ ਦੇਖਿਓ ਨਜ਼ਾਰਾ। ਆ ਵੇਖੋ ਸਾਰੀ ਫੌਜ ਤਿਆਰ ਬਰ ਤਿਆਰ ਹੋ ਕੇ ਖੜੀ ਆ ਜੀ ਸ਼ਸਤਰਾਂ ਵਸਤਰਾਂ ਨਾਲ। ਅਕਾਲ।
ਹਾਂ ਮੇਰੀ।
ਅਕਾਲ। ਆ ਵੇਖੋ ਜੀ ਨਜ਼ਾਰਾ, ਮਹਾਰਾਜ ਦੇ ਸਰੂਪ ਤੇ ਸਾਰੀ ਆਪਣੀ ਫੌਜ ਤਿਆਰ ਬਰ ਤਿਆਰ ਸਲਾਮੀ ਦੇ ਰਹੀ ਆ। ਇਹ ਸਲਾਮੀ ਦੇਣ ਦਾ ਅਸਲੀ ਤਰੀਕਾ ਆ।
ਫਤਿਹ ਫਤਿਹ ਰਾਜ ਕਰੇਗਾ, ਕਰੇਗਾ।
ਖਾਲਸਾ। ਆ ਵੇਖੋ ਜੀ ਤਿਆਰ ਬਰ ਤਿਆਰ ਸਾਰੀ ਫੌਜ। ਇਹ ਅਸਲੀ ਤਰੀਕਾ ਹੈ ਸਲਾਮੀ ਦੇਣ ਦਾ। ਇਹ ਚੀਜ਼ਾਂ ਨੌਜਵਾਨ ਪੀੜ੍ਹੀ ਨੂੰ ਸਮਝਣੀਆਂ ਚਾਹੀਦੀ ਆ ਤੇ ਨਗਰ ਕੀਰਤਨਾਂ ਵੇਲੇ ਨਾ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ ਆਹ ਸਭ ਚੀਜ਼ਾਂ ਬਾਰੇ। ਆਹ ਵੇਖੋ ਕਿੰਨਾ ਸੋਹਣਾ ਲੱਗ ਰਿਹਾ, ਸਾਰੀ ਫੌਜ ਖੜੀ ਆ ਤਿਆਰ ਬਰ ਤਿਆਰ ਸਲਾਮੀ ਦੇਣ ਨੂੰ, ਵਿੱਚੋਂ ਮਹਾਰਾਜ ਦੇ ਸਰੂਪ ਜਾਣਗੇ। ਫਤਿਹ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਖਾਲਸਾ। ਅਕਾਲ।
ਖਾਲਸਾ, ਖਾਲਸਾ ਬਾਈ ਖਾਲਸਾ, ਖਾਲਸਾ ਬਾਈ ਖਾਲਸਾ।
ਰਾਜ ਕਰੇਗਾ ਖਾਲਸਾ।
ਦੇਖ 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 ਦੇਖ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਏਕ ਤੇ ਏਕ ਤੇ ਏਕ ਤੇ ਏਕ ਤੇ ਭਾਰਤ ਕੀ ਜੀਤ ਹੈ, ਭਾਰਤ ਕੀ ਜੀਤ ਹੈ।
ਫਤਿਹ। ਆ ਵੇਖੋ, ਸਾਡੀ ਛੋਟੀ ਫੌਜ ਨਾ ਢੋਲਕ ਵਜਾ ਰਹੀ ਹੈ। ਆਕਾ ਸਾਰੇ ਆਪਣੇ ਕੋਲ ਛੋਟੇ ਛੋਟੇ ਸਿੰਘ ਤਿਆਰ ਬਰ ਤਿਆਰ ਨੇ, ਤਾਂ ਹੀ ਹਜ਼ੂਰ ਸਾਹਿਬ ਦੀ ਮਰਿਆਦਾ ਸਾਂਭੀ ਆ। ਜਾਡੇ ਵੱਡੇ ਨਹੀਂ ਹੈਗੇ ਆ ਬੱਚੇ, ਜਿਆਦੇ ਵੱਡੇ। ਫਤਿਹ ਸਿੰਘ ਜੀ। ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਆਪਣੀ ਫੌਜ ਦੇ ਲਈ। ਦੋ ਮਿੰਟ। ਵਾਹਿਗੁਰੂ ਜੀ ਕੀ ਫਤਿਹ। ਚੱਲਦੇ ਆ ਜੀ ਹੁਣ, ਦੇਖਿਓ ਸਲਾਮੀ ਦੇਣ ਦਾ ਤਰੀਕਾ ਤੇ ਸਿੱਖੋ। ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ ਜੀ ਮਹਾਰਾਜ।
गिर जाते हैं तीनों, फिर उधर लग जाइए।
ਸਰੂਪ ਆਪ ਜੀ ਦੇ ਪੁਰਾਤਨ ਬੁੰਗੇ ਰਾਮਗੜੀਆ ਗੁਰੂ ਰਾਮਦਾਸ ਜੀ ਯਾਤਰੀ ਨਿਵਾਸ ਤੋਂ ਨਗਰ ਕੀਰਤਨ ਰੂਪ ਵਿੱਚ ਆਪ ਜੀ ਦੇ ਅਬਚਲ ਨਗਰ ਕਾਲੋਨੀ ਨਵੀਂ ਟਕਸਾਲ ਵਿੱਚ ਆ ਪਹੁੰਚੇ ਸੱਚੇ ਪਾਤਸ਼ਾਹ ਜੀਓ ਮਹਾਰਾਜ। ਆਪ ਜੀ ਦੇ ਸੇਵਕਾਂ ਵੱਲੋਂ, ਸੇਵਾਦਾਰਾਂ ਵੱਲੋਂ, ਵਿਦਿਆਰਥੀਆਂ ਵੱਲੋਂ ਨਗਰ ਕੀਰਤਨ ਖੇਡਦਿਆਂ ਹੋਈਆਂ ਇੱਕ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ।
ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਫਤਿਹ, ਫਤਿਹ, ਫਤਿਹ। ਅਕਾਲ।
ਫੁੱਲ ਤੇ ਨਿਸ਼ਾਨ, ਫੁੱਲ ਤੇ ਨਿਸ਼ਾਨ ਰਹੇ, ਸੱਜਦੇ ਦੀਵਾਨ ਰਹੇ, ਸੱਜਦੇ ਦੀਵਾਨ ਰਹੇ। ਇੱਕ ਤੇ ਇੱਕ, ਇੱਕ ਤੇ ਇੱਕ, ਤੇ ਇੱਕ, ਤੇ ਇੱਕ, ਤੇ ਇੱਕ, ਤੇ ਇੱਕ। ਕੀ।
ਬੜੇ ਹੀ ਸ਼ਾਨ ਦੇ ਨਾਲ ਹੌਸਿਆਂ ਨਗਾਰਿਆਂ, ਨਿਸ਼ਾਨ ਸਾਹਿਬਾਂ ਸੰਗ, ਸ਼ਸਤਰਾਂ ਸੰਗ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਗਮਨ ਹੋ ਰਹੇ ਆ ਜੀ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਨਸ਼ਾਹ ਮਹਾਰਾਜ ਖੜੋ ਖਾਲਸਾ। ਵਾਹਿਗੁਰੂ ਵਾਹਿਗੁਰੂ। ਦਰਸ਼ਨ ਮਹਾਰਾਜ ਸਭ ਤੋਂ ਅੱਗੇ ਆ ਤੇ ਸਾਰੀ ਫੌਜ ਇਰਦ ਗਿਰਦ ਦੇ ਪਿੱਛੇ ਆ, ਅੱਗੇ ਕੋਈ ਨਹੀਂ ਹੈ ਜੀ। ਖਾਲਸਾ। ਸਤਿ ਸ੍ਰੀ ਅਕਾਲ। ਹੁਣ ਇੱਥੇ ਸਮਾਪਤੀ ਵੀ ਹੋਊਗੀ ਜੀ। ਸਤਿ ਸ੍ਰੀ ਅਕਾਲ। ਸੰਤ ਬਾਬਾ ਬਲਵਿੰਦਰ ਸਿੰਘ ਜੀ ਵੀ ਆਏ ਆ ਜੀ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪੁਰਾਤਨ ਸਰੂਪ ਦੇ ਦਰਸ਼ਨ ਕਰੋ ਜੀ। ਹੁਣ ਸਮਾਪਤੀ ਪਾਉਣਗੇ ਜੀ। ਸਾਰੇ ਹੁਣ ਮਹਾਰਾਜ ਜੀ ਦੇ ਕੁਛ ਹਿੱਸਾ ਪ੍ਰਕਾਸ਼ ਕਰਦੇ ਪਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਓ, ਬੜੇ ਛੋਟੇ ਛੋਟੇ ਨਿਆਣੇ ਆ, ਲੇਕਿਨ ਸਾਰੇ ਮਹਾਰਾਜ ਜੀ ਦੇ ਸਮਾਪਤੀ ਪਾਉਂਦੇ ਪਏ ਆ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਆਹੀ ਹਜੂਰ ਸਾਹਿਬ ਦੇ ਵਿੱਚ ਨਾ ਸਾਂਭਿਆ ਹੋਇਆ ਵਾ, ਮਰਿਆਦਾ ਹੈਗੀ ਆ ਇੱਧਰ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ
ਆਦ ਮਹਾਰਾਜ ਜੀ ਦੀ ਸਮਾਪਤੀ ਹੋ ਚੁੱਕੀ ਹੈ ਜੀ, ਹੁਣ ਦਸਮ ਮਹਾਰਾਜ ਜੀ ਦੀ ਸਮਾਪਤੀ ਪਾਉਣਗੇ ਸਾਰੇ। ਲਬਾ ਲਬ ਗੁਣ ਦਮ ਨੋਸ਼ ਗੁਣ ਨਮੇ ਹਰ ਦੋ ਆਲਮ ਰਾਮੋ ਗੁਣ ਹਰ ਦੋ ਆਲਮ ਗੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੂਪੇ ਕੋ ਕਰਮੰ ਪ੍ਰਣਾਸੀ ਸੁਧਰਮੰ ਵਿਭੂਤੇ ਸਦਾ ਚਿਦਾਨੰਦ ਸਤਰਮ ਬਨਾਸੀ ਹਰਿ ਮੁਰ ਗੁਣਿੰਦਾ ਸਮਸਤ ਲਿਵਾਸੀ। ਅਜਾਇਕ ਵਿਭੂਤੇ ਗਜਾਇਕ ਗਨੀ ਮੈਂ ਹਰਿਯੰ ਕਰਿਯੰ ਕਰੀ ਮੁਲ ਰਹੀ ਮੈਂ ਅਤਰ ਚਕਰਵਰਤੀ ਜੁਗਤੇ ਸਯੰ ਸੁਖਮ ਸਰਬਦਾ ਸਰਬ ਜੁਗਤੇ। ਦੋ ਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਵਾਹਿਗੁਰੂ। ਖਗ ਖੰਡ ਬੇਹੰਡਨ ਖਲ ਦਲ ਖੰਡਨ ਅਦਰਣ ਮੰਡਨ ਬਰ ਬੰਡਨ ਭੁਜ ਖੰਡ ਅਖੰਡਨ ਤੇਜ।
ਮੰਡੰ ਭਾਨ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਸਰਣੰ ਜੈ
ਗਛ ਅਪਛਰ ਨਿਰਤ ਦਿਖਾਵੈ ਸੰਖਨ ਕੀ ਧੁਨ ਘੰਟਨ ਕੀ ਕਰ ਫੂਲਨ ਕੀ ਬਰਖਾ ਬਰਖਾਵੈ। ਆਰਤੀ ਕੋਟ ਕਰ ਸੁਰ ਸੁੰਦਰ ਪੇਖ ਪੁਰੰਦਰ ਕੈ ਬਲ ਜਾਵੈ। ਦਾਨਵ ਦਰਸ਼ਨ ਦੇ ਕੈ ਪ੍ਰਦਰਸ਼ਨ ਬਾਲਮ ਕੁੰਕਮ ਅਛਤ ਲਾਵੈ। ਕੋਤ ਕੁਲਾਹਲ ਦੇਵ ਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ। ਨਾ ਮੰਗਤ ਹੋ ਤੁਮ ਦੇ ਕਛ ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸਿਵਤ ਹੀਰਨ ਹਿਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਗਇਓ ਸਭ ਤੋਇ ਬਣਾਇਓ। ਦੋਹਾ। ਸਰਣ ਦੁਆਰ ਕਉ ਛਾੜ ਕੈ ਗਇਓ ਤੁਹਾਰੋ ਦੁਆਰ ਬਾਹੇ ਗਏ ਕੀ ਲਾਜ ਅਸ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਮਹਿਮਾ
ਜੋਤ ਗਾਰਤ ਨੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਭ ਥਾਈ ਹੋਏ ਸਮਾਰ। ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ।
ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਕਾਲ ਕੀ ਤਵ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਤਿ ਸ੍ਰੀ ਅਕਾਲ।
ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ, ਸਾਰੇ ਵਿਦਿਆਰਥਣ, ਸਭ ਤੋਂ ਪਹਿਲਾਂ ਬੀਬੀਆਂ ਜੋ ਹਨ, ਜਿਨ੍ਹਾਂ ਨੇ ਸੰਥਿਆ ਕਰਨੀ ਕੀਤੀ, ਉਹ ਵਾਰੀ ਵਾਰੀ ਆ ਕਰਕੇ ਬਾਬਾ ਜੀ ਤੋਂ ਸਰੋਪਾਉ ਦੀ ਬਖਸ਼ਿਸ਼ ਪ੍ਰਾਪਤ ਕਰਨ।
ਬੱਲੂ ਆ ਫੜ, ਪਕੜ ਪਾਣੀ ਪਿਆ।
ਉਸ ਤੋਂ ਬਾਅਦ ਸਾਰੇ ਸਿੰਘ ਜਿਹੜੇ ਹਨ, ਉਹਨਾਂ ਨੂੰ ਸਰੋਪਾਉ ਦੀ ਬਖਸ਼ਿਸ਼ ਕੀਤੀ ਜਾਵੇਗੀ। ਬੀਬੀਆਂ ਪਹਿਲੇ ਆ ਜਾਓ ਬੀਬੀਆਂ।
एक एक करके आओ माता बहनों।
ਪਹਿਲੇ ਆ ਜਾਓ ਭਾਈ, ਉਸ ਤੋਂ ਬਾਅਦ ਸਾਰੇ।
ਸਾਰੇ ਲੈ ਕੇ ਫਟਾਫਟ, ਬਾਅਦ ਵਿੱਚ ਆ ਜਾਓ ਸਾਰੇ, ਫਟਾਫਟ ਆ ਜਾਓ।
ਜਿਸੇ ਤਿਆਰ ਪਰ ਤਿਆਰ ਲੰਗਰ ਪਾਣੀ ਛਕਣ ਦੇ ਲਈ। ਹੁਣ ਬਥੇਰੀ ਧੁੱਪ ਹੋ ਗਈ ਆ, ਤਾਂ ਹੁਣ ਲੰਗਰ ਪ੍ਰਸ਼ਾਦਾ ਛਕਦੇ ਆ ਜੀ। ਅਕਾਲ। ਕੜੀ ਅਤੇ ਚੌਲ ਆ। ਸਾਰੀ ਫੌਜ ਬੈਠੀ ਆ ਤਿਆਰ ਬਰ ਤਿਆਰ। ਅਕਾਲ। ਸਤਿ ਸ੍ਰੀ ਅਕਾਲ। ਸਾਲ ਦੀ ਫੌਜ ਬਹਿ ਕੇ ਠੰਡਾ ਛਕਦੀ ਪਈ ਆ ਜੀ। ਅਕਾਲ। ਤੇ ਇੱਥੇ ਸਾਰੇ ਪੁਲਾਵ ਛਕਦੇ ਪਏ ਆ। ਵਧੀਆ ਕਾਰਜ ਹੋ ਗਿਆ ਸਾਰਾ, ਤਿਆਰ ਬਰ ਤਿਆਰ। ਅਕਾਲ। ਹੈਗੀ ਜੀ ਟਕਸਾਲ ਦੀ ਕੰਸਟਰਕਸ਼ਨ ਜਿਹੜੀ ਇੱਥੇ ਤੱਕ ਪਹੁੰਚੀ ਆ। ਅਸੀਂ ਕਰਦੇ ਆਪਣਾ ਵਲੌਗ ਖਤਮ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਬੋਲ।
ਅਗਲੇ ਵਲੌਗ ਦੇ ਵਿੱਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਕਹਾਂ ਜਾ ਰਹਾ ਵਾਂ? ਫਿਰ ਸੇ ਬੋਲ ਅੱਛੇ ਸੇ।
क्या बोलूं? बोलो ना।
Bye guys.